Iraq 'ਚ ਫਸੇ ਭਾਰਤੀਆਂ ਦੀ ਮਦਦ ਕਰਨ ਲਈ ਪੰਜਾਬ ਸਰਕਾਰ ਨੇ ਸਕੱਤਰੇਤ 'ਚ ਕੰਟਰੋਲ ਰੂਮ ਬਣਾਇਆ, ਜਿਸ ਨੇ Iraq 'ਚ 200 ਭਾਰਤੀ ਲੋਕਾਂ ਦੇ ਫਸੇ ਹੋਣ ਦੀ ਜਾਣਕਾਰੀ ਦਿੱਤੀ ਹੈ। ਪੰਜਾਬ ਸਰਕਾਰ ਵੱਲੋਂ ਦਾਅਵਾ ਕੀਤਾ ਗਿਆ ਹੈ ਕਿ ਬੀਤੀ ਸ਼ਾਮ 5 ਵਜੇ ਤੱਕ 200 ਪਰਿਵਾਰਾਂ ਨੇ ਉਹਨਾਂ ਦੇ ਰਿਸ਼ਤੇਦਾਰਾਂ ਦੇ Iraq 'ਚ ਫਸੇ ਹੋਣ ਦੀ ਜਾਣਕਾਰੀ ਦਿੱਤੀ ਹੈ। ਐਨਆਰਆਈ ਮਾਮਲਿਆਂ ਦੇ ਮੰਤਰੀ ਜਥੇਦਾਰ ਤੋਤਾ ਸਿੰਘ ਮੁਤਾਬਕ Iraq 'ਚ ਫਸੇ ਪੰਜਾਬੀ ਸੁਰੱਖਿਅਤ ਨੇ ਤੇ ਕੇਂਦਰ ਸਰਕਾਰ ਉਹਨਾਂ ਨੂੰ ਸੁਰੱਖਿਆ ਦੇਣ ਲਈ ਹਰ ਸੰਭਵ ਕੋਸ਼ਿਸ਼ ਕਰ ਰਹੀ ਹੈ। ਪੰਜਾਬ ਦੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰੋਜ਼ਾਨਾ ਵਿਦੇਸ਼ ਮੰਤਰੀ ਸੁਸ਼ਮਾ ਸਵਰਾਜ ਦੇ ਸੰਪਰਕ 'ਚ ਨੇ। ਭਾਰਤੀ ਵਿਦੇਸ਼ ਮੰਤਰਾਲੇ ਨੇ ਕਿਹਾ ਹੈ ਕਿ Iraq 'ਚ ਅਗਵਾ ਕੀਤੇ ਗਏ 40 ਭਾਰਤੀ ਸੁਰੱਖਿਅਤ ਨੇ ਅਤੇ ਸਾਰਿਆਂ ਦੀ ਜਲਦੀ ਵਤਨ ਵਾਪਸੀ ਲਈ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ। 40 ਬੰਧਕਾਂ 'ਚੋਂ ਇੱਕ ਭਾਰਤੀ ਨੌਜਵਾਨ ਅਗਵਾਕਾਰਾਂ ਹੱਥੋਂ ਬਚ ਕੇ ਨਿਕਲਣ 'ਚ ਕਾਮਯਾਬ ਰਿਹਾ ਤੇ ਇਸ ਵੇਲੇ ਉਹ ਬਗਦਾਦ 'ਚ ਭਾਰਤੀ ਐਮਬੈਸੀ ਦੇ ਸੰਪਰਕ 'ਚ ਹੈ। ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਸਾਂਸਦ ਭਗਵੰਤ ਮਾਨ ਵੀ Iraq 'ਚ ਫਸੇ ਹੋਏ ਲੋਕਾਂ ਦੀ ਮਦਦ ਲਈ ਅੱਗੇ ਆ ਰਹੇ ਨੇ। ਭਾਰਤ ਵਾਪਸ ਪਰਤਣ ਲਈ ਲੋਕਾਂ ਨੂੰ ਭਗਵੰਤ ਮਾਨ ਟਿਕਟਾਂ ਵੀ ਬੁੱਕ ਕਰਵਾ ਕੇ ਦੇ ਰਹੇ ਨੇ। ਇਸ ਦੇ ਇਲਾਵਾ ਮਾਨ ਨੇ ਫੇਸਬੁੱਕ ਤੇ ਇੱਕ ਅਜਿਹਾ ਨੰਬਰ ਵੀ ਜਾਰੀ ਕੀਤਾ ਜਿਸ ਰਾਹੀਂ Iraq 'ਚ ਫਸੇ ਹੋਏ ਲੋਕਾਂ ਦੀ ਜਾਣਕਾਰੀ ਲਈ ਉਹਨਾਂ ਨਾਲ ਸੰਪਰਕ ਕੀਤਾ ਜਾ ਸਕੇ। ਭਗਵੰਤ ਮਾਨ ਨੇ ਦਾਅਵਾ ਕੀਤਾ ਕਿ ਉਹਨਾਂ ਨੂੰ Iraq ਤੋਂ ਫੋਨ ਆ ਰਹੇ ਨੇ।